ਵੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ।
ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ All Rounder ਅੱਠ ਸੌ ਪਚਵੰਜਾ ਚੈਨਲ ਤੇ। ਆਪਾਂ ਲੈ ਕੇ ਆਏ ਹਾਂ video kabaddi tournament final result, ਜੋ ਕਿ ਕੱਲ ਨਿਊਜ਼ੀਲੈਂਡ ਤੇ ਆਸਟ੍ਰੇਲੀਆ ਦੇ ਵਿੱਚ ਇੱਕੀ ਅਪ੍ਰੈਲ ਨੂੰ ਕਰਵਾਏ ਗਏ ਸਨ। ਉਸ ਤੋਂ ਪਹਿਲਾਂ ਜੇ ਤੁਸੀਂ ਇਹ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਹਰ ਰੋਜ਼ ਦੇ kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਣੇ ਆ। ਤੇ ਪਹਿਲਾਂ ਗੱਲ ਕਰਦੇ ਹਾਂ ਨਿਊਜ਼ੀਲੈਂਡ ਦੇ kabaddi ਕੱਪ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਤੇ ਦੂਜਾ ਇਨਾਮ ਨਗਦ ਰਾਸ਼ੀ ਤੇ ਟਰੋਫੀਆਂ ਦੇ ਨਾਲ ਸਨਮਾਨਿਤ ਕੀਤਾ ਗਿਆ ਸੀ ਤੇ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਸੋਨੇ ਦੀਆਂ ਮੁੰਦੀਆਂ ਪਾਈਆਂ ਗਈਆਂ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਆਜ਼ਾਦ kabaddi ਕਲੱਬ ਤੇ ਕਲਗੀਧਰ kabaddi ਕਲੱਬ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਕਲਗੀਧਰ kabaddi ਕਲੱਬ ਫਸਟ ਤੇ ਆਜ਼ਾਦ kabaddi ਕਲੱਬ ਸੈਕੰਡ। ਤੇ ਇੱਥੋਂ ਬੈਸਟ ਰੇਡਰ ਬਣੇਗਾ ਸੋਨੀ ਭਾਦੜੇ ਵਾਲਾ, ਪੰਦਰਾਂ ਕਬੱਡੀਆਂ ਪਾ ਕੇ ਚੌਦਾਂ ਨੰਬਰ ਲਏ ਤੇ ਤੇ ਬੈਸਟ ਜਾਫੀ ਬਣੇਗਾ ਚੈਨੀ ਜਫਰ, ਤੇਰਾਂ ਟੱਚ ਲੈ ਕੇ ਨੌਂ ਜੱਫੇ ਲਾਏ। ਅੱਗੇ ਗੱਲ ਕਰਦੇ ਹਾਂ ਆਸਟ੍ਰੇਲੀਆ kabaddi ਕੱਪ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਦੂਜਾ ਇਨਾਮ ਨਗਦ ਰਾਸ਼ੀ ਤੇ ਟਰਾਫੀਆਂ ਦੇ ਨਾਲ ਸਨਮਾਨਿਤ ਕੀਤਾ ਗਿਆ ਸੀ ਤੇ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਸੋਨੇ ਦੀਆਂ ਮੁੰਦੀਆਂ ਪਾਈਆਂ ਗਈਆਂ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਮੀਰੀ ਪੀਰੀ kabaddi ਕਲੱਬ ਤੇ ਜੰਗ kabaddi ਕਲੱਬ ਦੀਆਂ ਟੀਮਾਂ ਦੇ ਵਿਚਕਾਰ। ਅੱਧੇ ਨੰਬਰ ਤੇ ਜਿੱਤ ਹਾਰ ਹੋਈ ਹੈ ਚਾਲੀ ਤੇ ਸਾਢੇ ਚਾਲੀ ਦੇ ਨੰਬਰਾਂ ਦੇ ਵਿਚਕਾਰ। ਤੇ ਇੱਥੋਂ ਬੈਸਟ ਰੇਡਰ ਬਣੇਗਾ ਮੇਸੀ ਹਰਖਵਾਲ, ਉੱਨੀ ਕਬੱਡੀਆਂ ਪਾ ਕੇ ਸਤਾਰਾਂ ਨੰਬਰ ਲੈਤੇ ਤੇ ਬੈਸਟ ਜਾਫੀ ਬਣਿਆਗੇ ਜਾਦਾ ਤੇ ਜੋਧਾ, ਦੋਨੇ ਅੱਡੋ ਅੱਡ ਟੀਮਾਂ ਲਈ ਖੇਡ ਰਹੇ ਸੀਗੇ ਦੋਨੇ ਭਰਾ, ਦੋਨੇ ਬੈਸਟ ਜਾਫੀ ਬਣਿਆਗੇ, ਨੌ ਨੌ ਟੱਚ ਲੈ ਕੇ ਤਿੰਨ ਤਿੰਨ ਜੱਫੇ ਲਾਏ। ਹਾਂਜੀ, ਇਹ ਸੀ ਵੀਡੀਓ ਇੱਕੀ ਅਪ੍ਰੈਲ ਦੇ kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।